ਵੋਟਰਾਂ ਦੇ ਮਨਾਂ ਵਿੱਚ ਪ੍ਰਭਾਵ ਸੀ, ਜਿਸ ਦਾ ਕਿ ਉਹਨਾਂ ਨੇ ਆਪਣਾ ਰੋਸ ਕੱਢ ਕੇ ਇਹ ਦੱਸਿਆ ਕਿ ਅਸੀਂ ਅੰਮ੍ਰਿਤਪਾਲ ਸਿੰਘ ਜਿਤਾਣਾ ਔਰ ਫਰੀਦਕੋਟ ਤੋਂ ਉਹਨਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਜਿਤਾਇਆ, ਜਿਨ੍ਹਾਂ ਦੇ ਪਿਤਾ ਜੀ ਨੇ ਇੰਦਰਾ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਨਿਵਾਸ ਦੇ ਅੰਦਰ ਦੱਸਿਆ ਜਾਂਦਾ ਕਿ ਉਹਦਾ ਕਤਲ ਕਰਤਾ।
ਜੀ ਜੀ ਜੀ। ਹੁਣ ਇਹਦੇ ਨਾਲ ਕਿ ਦੋ ਸੀਟਾਂ ਦੇ ਜਿਹੜੇ ਨਤੀਜੇ ਆ, ਰਿਜ਼ਲਟ ਹੈ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੁਖਬੀਰ ਸਿੰਘ ਬਾਦਲ ਪ੍ਰਧਾਨ shiromani akali dal ਦਾ। ਹੁਣ ਅਗਲੀ ਸਿਆਸਤ ਤੁਹਾਡੀ ਅੰਮ੍ਰਿਤ ਪ੍ਰਸਾਰ ਦੇ ਉੱਤੇ ਇੱਕ ਰਿਪੋਰਟ ਪਹਿਲਾਂ ਹੀ ਆ ਚੁੱਕੀ ਹੈ, ਉਸ ਦੇ ਪ੍ਰਸੰਗ 'ਚ ਹੀ ਮੈਂ ਸਵਾਲ ਕਰਨਾ ਚਾਹੁੰਦਾ ਤੁਹਾਨੂੰ ਕਿ ਹੁਣ ਖੇਤਰੀ ਪਾਰਟੀ ਜਾਂ ਅਗਲੀ ਸਿਆਸਤ shiromani akali dal ਦੀ ਕੀ ਰਹਿਣ ਵਾਲੀ ਹੈ, ਭਵਿੱਖ ਕੀ ਨਜ਼ਰ ਆਉਂਦਾ?
ਦੇਖੋ, shiromani akali dal ਦਾ ਭਵਿੱਖ ਜਿਹੜਾ ਨਾ, 2022 ਦੀਆਂ ਜੋ ਹੋਈਆਂ ਅਸੈਂਬਲੀ ਦੀਆਂ ਚੋਣਾਂ ਸਟੇਟ ਪ੍ਰਾਂਤ ਦੀਆਂ, ਪੰਜਾਬ ਸਰਕਾਰ ਬਣਨੀ ਸੀ, ਉਹਦੇ 'ਚ ਲੋਕਾਂ ਨੇ ਤੈਅ ਕਰਤਾ।
ਜੀ ਜੀ
ਕੁੱਲ ਮਿਲਾ ਕੇ 3 ਕੈਂਡੀਡੇਟ ਜਿੱਤੇ ਉਹਨਾਂ ਦੇ।
ਜੀ
ਉਸ ਤੋਂ ਪਹਿਲੀ ਵਿੱਚ ਉਹਨਾਂ ਦੇ 16 ਜਾਂ 18 ਸੀਗੇ। ਸੋ ਲੋਕ ਉਹਨਾਂ ਨੂੰ ਪੰਜਾਬ 'ਚੋਂ ਉਹਨਾਂ ਦੀਆਂ ਜੜ੍ਹਾਂ ਵੱਢਦੇ ਜਾ ਰਹੇ ਸੀ।
ਜੀ ਜੀ ਜੀ
ਹੁਣ ਤੇ ਸਫਾਈ ਹੀ ਕਰਤਾ। ਹੁਣ ਉਹਨਾਂ ਨੇ ਕੀ ਕੀਤਾ ਕਿ ਕੋਈ 10-11 ਬੰਦਿਆਂ ਦੀਆਂ, ਮੈਂਬਰਾਂ ਦੀਆਂ, ਜਿਹੜੇ ਪਾਰਲੀਮੈਂਟ ਦੇ ਕੈਂਡੀਡੇਟ ਸੀ shiromani akali dal ਬਾਦਲ ਦੇ, ਉਹਨਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ।
ਜੀ ਬਿਲਕੁਲ।
4 ਤਰੀਕ ਹੈ ਅੱਜ, 6 ਤਰੀਕ ਸ਼ਾਮ ਦੇ 6 ਵੱਜਣ ਵਾਲੇ, ਹਲੇ ਤੱਕ ਸੁਖਬੀਰ ਬਾਦਲ ਪ੍ਰਧਾਨ ਨੇ, shiromani akali dal ਨੇ ਆਪਣਾ ਕੋਈ ਪ੍ਰਤੀਕਰਮ ਨਹੀਂ ਦਿੱਤਾ ਵੀ ਇਹ ਜੋ ਸਾਡੇ ਨਾਲ ਹੋਈ ਹੈ ਚੰਗੀ ਹੋਈ ਹੈ ਮਾੜੀ। ਤੁਹਾਡੀ ਬੋਲਤੀ ਕਿਉਂ ਬੰਦ ਹੋ ਗਈ ਹੈ?
ਇੱਥੇ ਇਹ ਦੱਸਣਾ ਬਣਦਾ ਹੈ ਕਿ ਉਹਨਾਂ ਦਾ ਇੱਕ ਬਿਆਨ ਆਇਆ, ਉਹਦੇ ਵਿੱਚ ਉਹ ਕਹਿ ਰਿਹਾ ਕਿ ਜਨਤਾ ਦਾ, ਲੋਕਾਂ ਦਾ ਜਿਹੜਾ ਫਤਵਾ ਹੈ ਉਹ ਸਾਡੇ ਸਿਰ ਮੱਥੇ ਹੈ।
ਇੱਥੇ ਮੈਂ ਨਹੀਂ, ਇਹ ਫਤਵਾ ਤੇ ਇੱਕ ਰੂਟੀਨ ਗੱਲ ਹੁੰਦੀ ਹੈ, ਇਹਨੂੰ ਫਤਵੇ ਨੂੰ ਮੈਂ ਬਿਆਨ ਨਹੀਂ ਮੰਨਦਾ ਵੀ ਇਹ ਕਹਿਣਾ ਜੀ ਮੈਂ ਹਾਰ ਗਿਆ ਤੇ ਮੈਂ ਲੋਕਾਂ ਦਾ ਫਤਵਾ ਮੰਨਦਾ।
ਜੀ ਜੀ
ਉੱਥੇ ਇਹ ਦੱਸਣ ਕਿ ਉਹਨਾਂ ਦੀਆਂ ਜ਼ਮਾਨਤਾਂ ਕਿਉਂ ਜ਼ਬਤ ਹੋਈਆਂ, ਲੋਕਾਂ ਨੇ ਉਹਨਾਂ ਨਾਲ ਇੰਨਾ ਦੁਰਵਿਹਾਰ ਵੋਟਾਂ ਵਿੱਚ ਰੋਲ ਰੋਲ ਕੇ ਕਿਉਂ ਮਾਰਿਆ ਉਹਨਾਂ ਦੇ ਕੈਂਡੀਡੇਟਾਂ ਨੂੰ।
ਜੀ ਹੂੰ
ਸੋ ਉਹ ਪ੍ਰਤੀਕਰਮ ਨਹੀਂ ਦਿੱਤਾ ਉਹਨਾਂ ਨੇ। ਇਸ ਤੋਂ ਮੈਂ ਅਗਲੀ ਗੱਲ, ਜਿਹੜਾ ਤੁਹਾਡਾ ਸਵਾਲ ਹੈ ਕਿ ਪੰਜਾਬ ਦੀ ਹੁਣ ਫਿਊਚਰ ਪੋਲਿਟਿਕਸ ਕੀ ਹੈ, ਮੈਂ ਆਮ ਆਦਮੀ ABC ਦੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜੋ ਪੰਥਕ ਸੋਚ ਵਾਲੇ ਲੋਕ ਹਨ ਤੇ ਜੋ ਲੋਕ shiromani akali dal ਨਾਲ ਹੁਣ ਕੋਈ ਲਗਾਅ ਨਹੀਂ ਰੱਖਦੇ, ਉਹਨਾਂ ਨੂੰ ਆਲਟਰਨੇਟਿਵ ਨਹੀਂ ਲੱਭਿਆ, ਉਹਨਾਂ ਨੇ aam aadmi party ਨੂੰ ਵੋਟਾਂ ਪਾਤੀਆਂ 2022 'ਚ।
ਜੀ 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 ਜੀ
ਲੇਕਿਨ ਦਲਿਤਾਂ ਨੇ ਵੀ ਬੜੀਆਂ ਵੋਟਾਂ ਪਾਈਆਂ। ਪੰਜਾਬ ਦੀ ਜਿਹੜੀ ਪਾਪੂਲੇਸ਼ਨ ਹੈ ਦਲਿਤਾਂ ਦੀ, ਉਹ 32-33% ਹੈ।
ਸੋ aam aadmi party 92 ਸੀਟਾਂ ਲੈ ਕੇ ਜਿੱਤ ਗਈ। ਇਹ ਨਹੀਂ ਕਿ ਪੰਜਾਬ ਦੇ ਲੋਕ aam aadmi party ਦੀ ਵਿਚਾਰਧਾਰਾ ਨਾਲ ਸਹਿਮਤ ਸੀ ਤਾਂ ਵੋਟਾਂ ਪਾਈਆਂ।
ਜੀ।
ਨਹੀਂ, ਉਹਨਾਂ ਨੇ ਅਕਾਲੀ ਦਲ ਨੂੰ ਸਬਕ ਸਿਖਾਉਣਾ ਸੀ, ਉਹਨਾਂ ਨੂੰ ਸਿਖਾ ਦਿੱਤਾ। ਜੀਂਦੇ ਜੀ ਆਪਣੀ ਹਾਰ ਦੇਖ ਕੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਬੜੇ ਦੁਖੀ ਮਨ ਨਾਲ ਗਏ ਹੋਣੇ, ਕੋਈ ਵੀ ਸੋਚ ਸਕਦਾ।
ਜੀ।
ਹੁਣ ਜਿਹੜੀ ਨਵੀਂ ਪੋਲਿਟਿਕਸ ਬਣਨੀ ਹੈ ਪੰਜਾਬ ਦੀ, ਉਹ ਬਣੀ ਹੈ, ਹੁਣ ਇਸ ਦੀ ਦਿਸ਼ਾ ਨੂੰ ਸਮਝ ਲਓ।
ਜੀ।
ਇਹ ਦਿਸ਼ਾ ਜੋ ਬਣੀ ਹੈ, ਪਹਿਲੇ ਹੀ ਦੋ ਲੀਡਰਾਂ ਤੇ, ਅੰਮ੍ਰਿਤਪਾਲ ਸਿੰਘ ਤੇ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਹਮਲੇ ਸ਼ੁਰੂ ਹੋ ਗਏ ਵੀ ਅੱਤਵਾਦ ਆ ਗਿਆ।
ਜੀ।
ਅੱਤਵਾਦ ਕਿਵੇਂ ਆ ਗਿਆ? 40 ਸਾਲ ਹੋ ਗਏ। 40 ਸਾਲ ਚ ਕਿਹੜੀ ਐਕਟੀਵਿਟੀ ਕੀਤੀ ਹੈ ਜੀ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ?
ਜੀ।
ਉਹਨਾਂ ਦੇ ਪਿਤਾ ਜੀ ਨੂੰ ਅੰਦਰ ਹੀ ਮਾਰ ਦਿੱਤਾ ਗਿਆ। ਉਹਨਾਂ ਦੀ ਮਾਤਾ ਤੇ ਇੰਨਾ ਪ੍ਰੈਸ਼ਰ ਤੇ ਟਾਰਚਰ ਤੇ ਜੋ ਉਹਨਾਂ ਨੇ ਸਹਿਆ, ਬੜੀ ਯੰਗ ਏਜ ਉਹਨਾਂ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਉਸ ਤੋਂ ਬਾਅਦ ਅੱਜ ਜੋ ਹੋ ਗਏ 20 25 ਸਾਲ, 30 ਸਾਲ, ਤਾਂ ਮੈਨੂੰ ਇਹ ਦੱਸੋ ਕਿ ਵੀ ਸਰਬਜੀਤ ਸਿੰਘ ਖਾਲਸਾ ਜੀ ਨੇ ਕਿਹੜੀ ਅੱਤਵਾਦ ਦੀ ਤੇ ਕਿਹੜੀ ਵੱਖਵਾਦ ਦੀ ਗੱਲ ਕੀਤੀ? ਇਹ ਜਿਹੜੀਆਂ ਐਂਟੀ ਸਿੱਖ ਫੋਰਸਸ ਹਨ, ਉਹਨਾਂ ਨੂੰ ਇਹ ਹਜਮ ਹੀ ਨਹੀਂ ਹੋ ਰਿਹਾ ਵੀ ਦੋ ਆਜ਼ਾਦ ਜਿੱਤ ਗਏ। ਔਰ ਉਹਦੇ ਵਿੱਚ ਕੁਝ ਜਿਹੜੀ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦਾ ਸਬੰਧ ਹੈ ਸਿੱਖ ਪੋਲਿਟਿਕਸ ਨਾਲ, ਉਹ ਵੀ ਇਹ ਬਿਆਨ ਦੇਈ ਜਾ ਰਹੇ ਬਈ ਅੱਤਵਾਦ ਆ ਗਿਆ, ਅੱਤਵਾਦ।
ਤੁਹਾਨੂੰ ਕੀ ਲੱਗਦਾ, ਉਹ ਟਰੈਪ ਚ ਆਏ ਨੇ ਕਿ ਜਾਣਬੁੱਝ ਕੇ ਦਿੰਦੇ ਆ?
ਨਹੀਂ, ਜਾਣ ਕੇ ਜਵਾਬ ਦਿੰਦੇ ਵੀ ਇਹ ਬਦਨਾਮ ਹੋ ਜਾਣ ਤੇ ਸਾਨੂੰ ਹਿੰਦੂ ਵੋਟਾਂ ਮਿਲਣ, ਨਾਨ ਸਿੱਖ ਵੋਟਾਂ ਸਾਡੇ ਨੇੜੇ ਆ ਜਾਣ। ਨਾਨ ਸਿੱਖ ਵੋਟਾਂ ਦਾ ਬਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੀ ਘੋੜੀ ਤੇ ਬਿਠਾ ਕੇ ਸਾਰੇ ਪੰਜਾਬ 'ਚ ਛੱਡ ਗਿਆ ਬੀਜੇਪੀ ਨੂੰ। 26 ਸਾਲ ਉਹਨਾਂ ਨਾਲ ਦੋਸਤੀ ਰਹੀ, ਤਿੰਨ ਸਰਕਾਰਾਂ ਉਹਨਾਂ ਨਾਲ ਰਲ ਕੇ ਬਣਾਈਆਂ, ਉਹਨਾਂ ਨੂੰ ਮਿਨਿਸਟਰੀਆਂ ਦਿੱਤੀਆਂ, ਉਹਨਾਂ ਨੂੰ ਸਭ ਕੁਝ ਦਿੱਤਾ। ਉਹ ਤੇ ਆਪਣੀਆਂ ਜੜ੍ਹਾਂ ਲਾ ਗਏ, ਥਾਂ ਥਾਂ ਤੇ ਆਰਐਸਐਸ ਦੇ ਕੇਂਦਰ ਖੁੱਲ੍ਹ ਗਏ ਪਿੰਡਾਂ 'ਚ। ਔਰ ਇਹ ਵੀ ਦੱਸਾਂ ਤੁਹਾਨੂੰ, ਇਹ ਜਿਹੜੀ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਇਹਦੇ ਵਿੱਚ shiromani akali dal ਬਾਦਲ ਦੀਆਂ ਵੋਟਾਂ ਦੀ ਪਰਸੈਂਟੇਜ ਪਹਿਲੇ ਨਾਲੋਂ ਹੋਰ ਘਟ ਗਈ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਪਰਸੈਂਟੇਜ ਪਹਿਲੇ ਨਾਲੋਂ ਬਹੁਤ ਵੱਧ ਗਈ ਹੈ।
ਜੀ।
ਹੁਣ ਇਹਦਾ ਫਿਊਚਰ ਕੀ ਹੈ ਪੰਜਾਬ ਦਾ? ਪੰਜਾਬ ਦਾ ਫਿਊਚਰ ਇਸ ਗੱਲ ਚੋਂ ਦੇਖਣਾ ਚਾਹੀਦਾ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇੱਕ ਗੱਲ ਬੜੀ ਸਪਸ਼ਟ ਕਹੀ ਹੈ। ਉਹਨਾਂ ਨੇ ਕਿਹਾ ਵੀ ਚਾਹੇ 13 ਸੀਟਾਂ, ਸਾਨੂੰ ਜਿਹੜੀ ਵੋਟਾਂ ਦੀ ਸਪੇਸ ਹੈ ਪਾਰਲੀਮੈਂਟ ਦੀ, ਇਹ ਨਹੀਂ ਛੱਡਣੀ ਚਾਹੀਦੀ ਖਾਲੀ।
ਹੁਣ ਉਹਨਾਂ ਨੇ ਕਿਹਾ ਕਿ ਅੱਗੋਂ ਵੀ ਜਿਹੜੀਆਂ ਚੋਣਾਂ ਹੋਣਗੀਆਂ, ਉਹਨਾਂ ਵਿੱਚ ਅਸੀਂ ਸਪੇਸ ਖਾਲੀ ਨਹੀਂ ਛੱਡਾਂਗੇ।
ਜੀ ਜੀ
ਸਪੇਸ 117 ਸੀਟਾਂ ਤੋਂ ਜੇ ਕੱਲ੍ਹ ਉਹ ਪਾਰਲੀਮੈਂਟ ਵਾਲੀ ਸਪੇਸ ਖਾਲੀ ਨਹੀਂ ਛੱਡਣਾ ਚਾਹੁੰਦੇ, ਤਾਂ ਫਿਰ ਸਟੇਟ ਅਸੈਂਬਲੀ ਦੀ ਕਿਉਂ ਛੱਡਣਗੇ?
ਹੂੰ ਹੂੰ
ਕਿਉਂਕਿ ਉਹਦਾ ਸਿੱਧਾ ਸੰਬੰਧ ਪੰਜਾਬ ਦੀ ਪ੍ਰਸ਼ਾਸਨ ਨਾਲ, ਐਡਮਿਨਿਸਟ੍ਰੇਸ਼ਨ ਨਾਲ ਹੈ। ਤੋਂ ਆਉਣ ਵਾਲੀਆਂ ਚੋਣਾਂ 'ਚ ਤਿੰਨ ਗੱਲਾਂ ਹੋਣਗੀਆਂ ਜੋ ਮੈਂ ਸੋਚਦਾ।
ਜੀ ਜੀ
ਇੱਕ ਤੇ ਅੰਮ੍ਰਿਤਪਾਲ ਸਿੰਘ ਆਪਣੀ ਪਾਰਟੀ ਬਣਾਉਣਗੇ, ਉਹਦਾ ਨਾਂ ਰੱਖਣਗੇ।
ਹੂੰ
ਨੰਬਰ 2, ਉਹ ਉਹਨੂੰ ਰਜਿਸਟਰ ਕਰਾਉਣਗੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ। ਨੰਬਰ 3, ਉਹ ਆਪਣਾ ਚੋਣ ਨਿਸ਼ਾਨ ਵੀ ਲੈਣਗੇ, ਕਿਉਂਕਿ ਜੇਕਰ ਉਹਨਾਂ ਨੇ ਜੋ ਅਨਾਉਂਸਮੈਂਟ ਕੀਤੀ ਹੈ, ਜਿਹੜੀ ਮੈਂ ਅੰਮ੍ਰਿਤਪਾਲ ਸਾਹਿਬ ਰਿਪੋਰਟ ਕੀਤੀ ਉਹਦੇ 'ਚ ਦੱਸਿਆ ਕਿ ਚੋਣਾਂ ਵਿੱਚ ਤੇ ਫਿਰ ਜੇ ਤੁਸੀਂ ਅਸੈਂਬਲੀ ਦੀਆਂ ਚੋਣਾਂ ਲੜਨੀਆਂ 2 ਸਾਲ ਹੈ, ਇਹ ਸਾਰਾ ਕੰਮ ਤੇ ਵਕੀਲਾਂ ਨੇ ਕਰਨਾ ਤੇ ਇਹ ਸਾਰਾ ਕੰਮ 6 ਮਹੀਨੇ ਚ ਨਿਪਟ ਜਾਂਦਾ।
ਹੂੰ ਜੀ ਇੱਕ ਹੋਰ ਪੰਥਕ ਧਿਰ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਤੇ ਤੁਸੀਂ ਦੱਸਤਾ ਕਿ ਉਹਨਾਂ ਨੂੰ ਆਪਣਾ ਫਿਕਰ ਪੈ ਗਿਆ। ਇੱਕ simranjit singh mann ਦਾ ਧੜਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹ ਭਾਵੇਂ ਇਹਨਾਂ ਚੋਣਾਂ ਵਿੱਚ ਹਾਰ ਗਏ, ਪਰ ਉਹ ਕਹਿੰਦੇ ਕਿ ਅਜੇ ਵੀ ਮੈਂ ਆਪਣੀ ਚੋਣ ਕਰਨ ਦੀ ਜਿਹੜੀ ਇੱਕ ਵਾਰੀ ਉਹਨਾਂ ਨੇ ਬਿਆਨ ਵੀ ਦੇ ਦਿੱਤਾ ਕਿ ਮੇਰੀ ਆਖਰੀ ਚੋਣ ਹੈ, ਪਰ ਇਸ ਤਰ੍ਹਾਂ ਹੁੰਦਾ ਨਹੀਂ, ਅਕਸਰ ਹੀ ਬਾਅਦ ਵਿੱਚ ਜਦੋਂ ਚੋਣਾਂ ਆਉਂਦੀਆਂ ਤੇ ਲੋਕ ਫਿਰ ਆ ਜਾਂਦੇ ਆ ਚੋਣਾਂ ਲੜਨ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਗਲੀ ਸਿਆਸਤ ਕਿਵੇਂ ਹੈ? ਕੀ ਉਹ ਚੱਲਣਗੇ ਕੱਲ੍ਹ ਨੂੰ ਅੰਮ੍ਰਿਤਪਾਲ ਦੇ ਨਾਲ?
ਦੇਖੋ, ਇੱਕ shiromani akali dal ਅੰਮ੍ਰਿਤਸਰ ਨੂੰ ਸਾਨੂੰ ਸਮਝ ਲੈਣਾ ਚਾਹੀਦਾ ਕਿ simranjit singh mann ਨੇ ਆਪਣੇ ਬੇਟੇ ਨੂੰ ਇਸ ਚੋਣ 'ਚ ਐਮਪੀ ਦੀ ਟਿਕਟ ਦਿੱਤੀ ਹੈ
ਜੀ
ਆਪਣੀ ਪਾਰਟੀ ਵੱਲੋਂ। ਉਹ ਕਈ ਵਾਰੀ ਕਹਿ ਚੁੱਕੇ ਨੇ, ਹੁਣ ਮੇਰੀ ਉਮਰ ਬੜੀ ਹੋ ਗਈ ਹੈ, ਮੈਂ ਕੌਮ ਦੀ ਬਹੁਤ ਸੇਵਾ ਕੀਤੀ ਹੈ, ਬਲਾ ਬਲਾ ਕੀ ਕੀਤੀ ਹੈ ਸੇਵਾ ਉਹਨਾਂ ਨੇ, ਉਹ ਉਹਦਾ ਹੀ ਉਹ ਡਿਸਕ੍ਰਿਪਸ਼ਨ ਦਿੰਦੇ ਨੇ।
ਜੀ
ਤੇ ਉਹ ਆਪਣੀ ਜਿਹੜੀ ਪਾਰਟੀ ਦੇ ਉਹਨਾਂ ਨੇ 12 ਕੈਂਡੀਡੇਟ ਕੀਤੇ ਨੇ ਤੇ ਅੰਮ੍ਰਿਤਸਰ ਜਿਹੜੀ ਅੰਮ੍ਰਿਤਪਾਲ ਸਿੰਘ ਜਿਸ ਵੇਲੇ ਉਹਨਾਂ ਨੇ ਆਪਣਾ ਨਾਮੀਨੇਸ਼ਨ ਭਰਿਆ ਤਾਂ ਉਹਨਾਂ ਦਾ ਜਿਹੜਾ ਉੱਥੋਂ ਕੈਂਡੀਡੇਟ ਖੜਾ ਸੀ ਉਹਦੇ ਉਹਨਾਂ ਨੇ ਪੇਪਰ ਵਿਡਰਾ ਕਰ ਲਏ, ਉਹ ਸੀਟ ਖਾਲੀ ਛੱਡ ਦਿੱਤੀ।
ਜੀ ਜੀ
ਇਹਦਾ ਇਹ ਮਤਲਬ ਹੈ ਕਿ ਜੋ ਅੰਮ੍ਰਿਤਪਾਲ ਸਿੰਘ ਦੀ ਸਿਆਸਤ ਹੋਏਗੀ, ਸੋ shiromani akali dal ਅੰਮ੍ਰਿਤਸਰ ਦੀ ਸਿਆਸਤ ਉਹਦੇ ਨਾਲ ਰਲ ਗੱਡ ਹੋਏਗੀ, ਮਿਲਦੀ ਜੁਲਦੀ ਹੋਏਗੀ।
ਹੂੰ
ਉਹਨਾਂ ਵਿੱਚ ਕੋਈ ਆਪੋ 'ਚ ਤਣਾਅ, ਲੜਾਈ ਝਗੜਾ ਨਹੀਂ ਹੋਏਗਾ ਔਰ ਇਹ ਰਲ ਕੇ ਹੀ ਅਗਲੀਆਂ ਚੋਣਾਂ ਲੜਨਗੇ, ਭਾਵੇਂ ਕਿੰਨੀਆਂ ਲੜਦੇ ਨੇ। ਕਿਉਂਕਿ ਤੁਹਾਨੂੰ ਪਤਾ ਹੈ ਵੀ simranjit singh mann, ਮੈਨੂੰ ਪਤਾ ਨਹੀਂ 20 ਕੇ 22, ਹੁਣ ਗਿਣਤੀ ਮੈਂ ਯਾਦ ਨਹੀਂ ਕਰ ਸਕਦਾ, ਇਸ ਤੋਂ ਜ਼ਿਆਦਾ ਚੋਣਾਂ ਲੜ ਚੁੱਕੇ ਨੇ ਤੇ 3 ਚੋਣਾਂ ਜਿੱਤੀਆਂ ਉਹਨਾਂ ਨੇ ਅੱਜ ਤੱਕ।
ਜੀ ਜੀ
ਨਾ ਤਾਂ ਉਹ ਐਮਐਲਏ ਦੀ ਚੋਣ ਵਿੱਚ ਹਿੱਸਾ ਲੈਣ ਤੋਂ ਹਟੇ ਅੱਜ ਤੱਕ ਤੇ ਨਾ ਹੀ ਉਹ ਪਾਰਲੀਮੈਂਟ ਦੀ।
ਜੀ ਜੀ
ਸੋ ਉਹ ਹਰ ਚੋਣ 'ਚ ਆਪਣਾ ਨਾਮੀਨੇਸ਼ਨ ਭਰਦੇ। ਸੋ ਇਸ ਕਰਕੇ ਜੋ ਆਉਣ ਵਾਲੀ ਸਿਆਸਤ ਹੈ ਉਹਦੇ ਵਿੱਚ ਜਿਹੜਾ ਖਿਸਕੇਗਾ ਵੋਟਰ ਤੇ ਸਮਰਥਕ ਉਹ shiromani akali dal ਬਾਦਲ ਤੋਂ ਖਿਸਕ ਕੇ ਬਹੁਤ ਸਾਰਾ ਅੰਮ੍ਰਿਤਪਾਲ ਸਿੰਘ ਦੇ ਨਾਲ ਜਾਏਗਾ। ਉਹਦੀ ਪਾਰਟੀ ਦੀ ਜੋ ਵੀ ਨਾਂ ਹੋਏਗਾ, ਉਹਦਾ ਜੋ ਮੈਨੀਫੈਸਟੋ ਬਣਾਉਣਗੇ, ਜਦੋਂ ਵੋਟਾਂ ਦੀ ਪ੍ਰਕਿਰਿਆ 'ਚ ਦਾਖਲ ਹੋ ਚੁੱਕੇ ਤਾਂ ਫਿਰ ਉਹ ਆਪਣਾ ਜੋ ਬਣਾਉਣਗੇ ਪਾਰਟੀ ਦਾ ਉਦੇਸ਼, ਉਹਦਾ ਮੰਤਵ ਕੀ ਹੈ, ਉਹਨੇ ਪ੍ਰਾਪਤ ਕੀ ਕਰਨਾ, ਉਹ ਸੋਚ ਸਮਝ ਕੇ ਅਜਿਹਾ ਹੀ ਬਣਾਉਣਗੇ ਜਿਹੜਾ ਡੈਮੋਕ੍ਰੈਟਿਕ ਹੋਊਗਾ, ਪ੍ਰਜਾਤੰਤਰੀ ਹੋਊਗਾ ਅਤੇ ਉਹ ਦਿਖਣ ਵਿੱਚ ਵੱਖਵਾਦੀ ਵੀ ਨਹੀਂ ਲੱਗੇਗਾ, ਕਿਉਂਕਿ ਇਹੋ ਜਿਹੇ ਚੋਣ ਮਨੋਰਥ ਨਾਲ ਹੀ ਉਹ ਤੇ ਉਹਨਾਂ ਨੂੰ ਸਮਰਥਨ ਵੀ ਵੱਡਾ ਮਿਲੇਗਾ।
ਜੀ ਜੀ ਜੀ
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਇਹਦਾ ਸਭ ਤੋਂ ਵੱਡਾ ਖਤਰਾ ਜਿਹੜਾ ਉਹ shiromani akali dal ਬਾਦਲ ਨੂੰ ਹੈ।
ਜੀ
ਜੇਕਰ shiromani akali dal ਬਾਦਲ ਦੇ ਲੀਡਰ ਸਿਆਣੇ ਨਹੀਂ ਹੁੰਦੇ ਅਤੇ ਉਹ ਆਪਣਾ ਲੀਡਰ ਨਹੀਂ ਬਣਦੇ, ਬਦਲਦੇ, ਤਾਂ ਫਿਰ ਉਹਨਾਂ ਨੂੰ ਬੜਾ ਵੱਡਾ ਖਤਰਾ 2027 ਦੀਆਂ ਚੋਣਾਂ ਵਿੱਚ ਆਉਣ ਵਾਲਾ।
ਹੂੰ ਜੀ
ਇਸ ਬਾਰੇ ਉਹਨਾਂ ਨੂੰ ਇਸ ਗੱਲ ਸਮਝਣੀ ਚਾਹੀਦੀ ਹੈ।
ਜੀ
ਸੁਖਬੀਰ ਸਿੰਘ ਬਾਦਲ ਨੂੰ ਜਿੰਨਾ ਮੈਂ ਅਬਜ਼ਰਵ ਕੀਤਾ ਪਿਛਲੇ 20 ਸਾਲ, ਉਹਨਾਂ ਕੋਲ ਕੋਈ ਪੋਲੀਟੀਕਲ ਸੋਚ ਨਹੀਂ, ਉਹਨਾਂ ਕੋਲ ਕੋਈ ਪੋਲੀਟੀਕਲ ਸਟ੍ਰੈਟਜੀ ਨਹੀਂ।
ਜੀ ਜੀ ਜੀ।